ਦੋਸਤੋ, ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਪਿੰਡ ਹਸਨਪੁਰ ਲੁਧਿਆਣਾ ਉਹ ਸੰਸਥਾ ਹੈ ਜਿਹੜੀ ਕਿ ਉਹਨਾਂ ਲੋਕਾਂ ਨੂੰ ਵੀ ਸਹਾਰਾ ਦਿੰਦੀ ਹੈ ਜਿਹੜਿਆਂ ਨੂੰ ਕਿ ਆਪਣੇ ਤੱਕ ਦਰਕਾਰ ਚੁੱਕੇ ਹੁੰਦੇ ਨੇ। ਉੱਥੇ ਹੀ ਉਹਨਾਂ ਲੋਕਾਂ ਦੇ ਲਈ ਵੀ ਇੱਕ ਸਹਾਰਾ, ਇੱਕ ਮੋਟੀਵੇਸ਼ਨ ਬਣਦੀ ਹੈ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਅਜਿਹਾ ਹੁੰਦਾ ਜਿਸ ਦੇ ਕਰਕੇ ਉਹ ਵੱਡੀਆਂ ਮੁਸ਼ਕਲਾਂ ਦੇ ਵਿੱਚ ਘਿਰ ਚੁੱਕੇ ਹੁੰਦੇ ਨੇ। ਅਜਿਹੇ ਇੱਕ ਨੌਜਵਾਨ ਦੇ ਨਾਲ ਹੋਇਆ ਜੋ ਕਿ ਕੈਨੇਡਾ ਦੇ ਵਿੱਚ ਜਾ ਕੇ ਇਸ ਤਰ੍ਹਾਂ ਮਾਨਸਿਕ ਤੌਰ ਤੇ ਰੋਗੀ ਹੋ ਗਿਆ ਕਿ ਵਾਪਸ ਆਉਂਦੇ ਸਮੇਂ ਉਸ ਵੱਲੋਂ ਜਹਾਜ਼ ਦੇ ਵਿੱਚ ਅੱਗ ਲਗਾ ਦਿੱਤੀ ਗਈ, ਜਿਸ ਕਰਕੇ ਪੁਲਿਸ ਵੱਲੋਂ ਉਸ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਤੇ ਇਸ ਮੌਕੇ ਉਸ ਨੌਜਵਾਨ ਦੇ ਕੀ ਹਾਲਾਤ ਨੇ ਤੇ ਕਿਉਂ ਅਜਿਹੀ ਘਟਨਾ ਇਸ ਨੌਜਵਾਨ ਦੇ ਨਾਲ ਹੋਈ, ਇਸ ਵੀਡੀਓ ਦੇ ਵਿੱਚ ਸੱਚ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਸੋ ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਵੀਡੀਓ ਵੱਲ। ਤੇ ਉੱਥੇ ਦੋਸਤੋ, ਸੰਸਥਾ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਦੇ ਲਈ ਇੱਕ ਲਾਈਕ ਤੇ ਸ਼ੇਅਰ ਤਾਂ ਬਣਦਾ ਹੀ ਹੈ, ਜੋ ਕਿ ਇੰਨੇ ਵੱਡੇ ਅਤੇ ਵਧੀਆ ਕਾਰਜ ਕਰ ਰਹੀ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ ਜ਼ਰੂਰ ਕਮੈਂਟ ਕਰਨਾ। ਤੇ ਜੇਕਰ ਤੁਹਾਨੂੰ ਲੱਗਦਾ ਹੈ ਕਿ ਸਰਾਹਨਾ ਬਣਦੀ ਹੈ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਸੁਸਾਇਟੀ ਅਤੇ ਵੀਰ ਗੁਰਪ੍ਰੀਤ ਸਿੰਘ ਮਿੰਟੂ ਮਾਲਵਾ ਦੀ, ਤਾਂ ਜ਼ਰੂਰ ਕਮੈਂਟਾਂ ਦੇ ਵਿੱਚ ਉਹਨਾਂ ਦੇ ਲਈ ਆਪਣੇ ਵਿਚਾਰ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ।
ਮੇਰੀ 2 ਲੱਖ ਰੁਪਏ ਤਨਖਾਹ, 750 ਕਰੋੜ ਬੈਂਕ ਚ ਕੈਸ਼ ਜਮਾ ਹੈ।
ਹਾਂ ਵੀਰੇ, ਸਤਿ ਸ੍ਰੀ ਅਕਾਲ। ਵੀਰੇ ਰੋਣਾ ਨਹੀਂ ਵੀਰੇ, ਨਾ। ਡੈਡੀ ਨੂੰ ਪਿਆਰ ਕਰਦਾ ਉਹਦੇ ਨਾਲ ਹੈ?
ਵਧੀਆ ਐਡਵੋਕੇਟ।
ਐਡਵੋਕੇਟ ਬਣਨਾ, LLB ਕਰ
ਨਾਲ ਤੋਤੇ ਹੁੰਦੇ।
ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਤਾ। ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ, ਇੱਕ ਜੇਲ੍ਹ ਚਲਾ ਗਿਆ, ਉੱਥੇ ਜਾ ਕੇ ਹੋਰ।
ਫਿਰ ਹੱਥੋਂ ਪਾਈ ਵਾਲਾ ਕੰਮ ਵੀ ਹੋ ਗਿਆ, ਗੱਡੀ ਦੇ ਸ਼ੀਸ਼ੇ ਵੀ ਲਾਹੁਣ ਲੱਗ ਗਏ। ਇਦਾਂ ਕਰਕੇ ਪ੍ਰੋਬਲਮ ਵੱਧਦੀ ਗਈ ਹੈ ਜੀ।
ਸਾਰਾ ਕੁਝ ਦਾਅ ਤੇ ਲਾ ਕੇ ਆਪਣੇ ਬੇਟੇ ਨੂੰ, ਆਪਣੇ ਪਰਿਵਾਰ ਨੂੰ ਕੈਨੇਡਾ ਪਹੁੰਚਿਆ ਸੀ ਭਾਈ।
ਪਰ ਹੱਥ ਚੱਕ ਲੈ ਪਿੱਛੋਂ, ਹੱਥ ਚੱਕ, ਹੱਥ ਚੱਕ।
ਉੱਥੇ ਕਹਿੰਦਾ ਜਿੱਥੇ ਜ਼ਖਮ ਜਿਹਾ ਉੱਥੇ ਕਹਿੰਦਾ ਜ਼ਖਮ ਜਿਹਾ।
ਓਏ ਹੱਥ ਚੱਕ ਯਾਰ।
ਹੱਥ ਨਹੀਂ ਥੱਲੇ ਪਾਇਆ।
ਨਹੀਂ, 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 ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਨਿੰਦਰਪਾਲ ਸਿੰਘ ਸਾਡੇ ਕੋਲੇ ਪਹੁੰਚਿਆ ਵੀਰ। ਮਨਿੰਦਰਪਾਲ ਦੀ ਤੁਸੀਂ ਦੇਖ ਸਕਦੇ ਹੋ ਹਾਲਤ, ਗੁੱਟ ਨੂੰ ਬਾਈ ਹੁਣੀ ਦੁਪੱਟਾ ਬੰਨ੍ਹ ਕੇ ਖੜੇ ਆ। ਕਿਵੇਂ ਇੱਥੇ ਲੈ ਕੇ ਆਏ ਨੇ, ਰਾਜਾ ਵਾ ਸਾਡੀ ਟੀਮ ਦਾ ਮੈਂਬਰ ਆ, ਸਾਡਾ ਛੋਟਾ ਵੀਰ।
ਸਾਨੂੰ ਸਵੇਰੇ ਇਹਨਾਂ ਨੇ ਕਾਲ ਕੀਤੀ, ਦੱਸਿਆ ਵੀ ਸਾਡੇ ਪਿੰਡ ਦਾ ਹੀ ਇੱਕ ਨੌਜਵਾਨ ਆ, ਕੈਨੇਡਾ ਤੋਂ ਆਇਆ ਵਾ, ਐਬਸਫੋਰਡ ਰਹਿੰਦਾ ਸੀ ਸਰੀ, ਸਾਰਾ ਪਰਿਵਾਰ ਹੀ ਕੈਨੇਡਾ 'ਚ ਸੀਗਾ, ਮੰਮੀ ਪਾਪਾ, ਭੈਣ, ਵਾਈਫ, ਸਾਰਾ ਪਰਿਵਾਰ, ਖੁਦ ਆਪ ਮਨਿੰਦਰ। ਬਸ ਐਸਾ ਕੋਈ ਕਹਿ ਦਈਏ ਕਿਸਮਤ ਦਾ ਗੇੜ ਹੀ ਕਹਿ ਸਕਦੇ ਹਾਂ, ਕਿਉਂਕਿ ਮਨਿੰਦਰਪਾਲ ਦੇ ਦਾਦੀ ਨੂੰ ਦਿਮਾਗ ਦੀ ਪ੍ਰੋਬਲਮ ਸੀ ਬਹੁਤ ਸਾਲ ਪਹਿਲਾਂ, ਚਾਚੇ ਨੂੰ ਵੀ ਰਹੀ ਥੋੜ੍ਹੀ ਬਹੁਤੀ, ਤੇ 10ਵੀਂ ਦੇ ਵਿੱਚ ਪੜ੍ਹਦੇ ਪੜ੍ਹਦੇ ਮਨਿੰਦਰਪਾਲ ਨੂੰ ਵੀ ਥੋੜ੍ਹੀ ਪ੍ਰੋਬਲਮ ਆ ਗਈ ਸੀ। ਤੇ ਹੁਣ ਮਨਿੰਦਰਪਾਲ ਬਿਲਕੁਲ ਠੀਕ ਚੱਲ ਰਿਹਾ ਸੀ, ਦਵਾਈ ਖਾ ਰਿਹਾ ਸੀ, ਬਿਲਕੁਲ ਠੀਕ ਸੀ। ਜਦੋਂ ਕੈਨੇਡਾ ਪਹੁੰਚਿਆ ਪਰਿਵਾਰ, 4-5 ਮਹੀਨੇ ਕੈਨੇਡਾ ਗਿਆਂ ਨੂੰ ਹੋਏ ਸੀ ਅਜੇ, ਮਨਿੰਦਰਪਾਲ ਦੀ ਪ੍ਰੋਬਲਮ ਫੇਰ ਵਧਣੀ ਸ਼ੁਰੂ ਹੋ ਗਈ ਉੱਥੇ ਜਾ ਕੇ। ਉੱਥੇ ਜਾ ਕੇ ਜਿਹੜੀ ਪ੍ਰੋਬਲਮ ਵਧਣ ਲੱਗੀ ਮਨਿੰਦਰਪਾਲ ਦੀ, ਉਹ ਇੰਨੀ ਕੁ ਜ਼ਿਆਦਾ ਵੱਧ ਗਈ ਵੀ ਪਰਿਵਾਰ ਦੇ ਕੋਲੇ ਇਹੀ ਹੱਲ ਰਹਿ ਗਿਆ ਸੀ ਵੀ ਵਾਪਸ ਇੰਡੀਆ ਚੱਲੀਏ, ਕਿਉਂਕਿ ਉੱਥੇ ਨਾ ਤਾਂ ਕੋਈ ਕੰਮਕਾਰ ਚੱਲਦਾ ਸੀ, ਰੋਟੀ ਪਾਣੀ ਉੱਥੇ ਤਾਂ ਕਮਾ ਕੇ ਖਾਣਾ ਪੈਂਦਾ। ਤਾਂ ਵਾਪਸ ਲੈ ਕੇ ਇੰਡੀਆ ਆ ਰਹੇ ਸੀਗੇ, ਤਾਂ ਪਲੇਨ ਦੇ ਵਿੱਚ, ਜਹਾਜ਼ ਦੇ ਵਿੱਚ ਮਨਿੰਦਰਪਾਲ ਨੇ ਆਪਣਾ ਫੋਨ ਸੀਟ 'ਤੇ ਬੈਠੇ ਨਹੀਂ, ਸੀਟ ਦੇ ਥੱਲੇ ਪੈਰਾਂ 'ਚ ਰੱਖ ਕੇ ਪੈਰ 'ਤੇ ਮਾਰ ਕੇ ਉਹਨੂੰ ਤੋੜਤਾ, ਫੋਨ ਨੂੰ ਵਿੰਗਾ ਕਰਤਾ, ਤੇ ਮੁੜ ਕੇ ਚੱਕ ਕੇ ਹੱਥ ਨਾਲ ਇਹਦੇ ਜਦੋਂ ਸਿੱਧਾ ਕਰਨ ਲੱਗਿਆ ਉਹਨੂੰ, ਉਹਦੇ 'ਚ ਅੱਗ ਲੱਗ ਗਈ ਫੋਨ 'ਚ। ਤਾਂ ਉਹ ਫੋਨ ਦੇ ਵਿੱਚ ਜਦੋਂ ਅੱਗ ਲੱਗੀ ਤਾਂ ਉਹਨਾਂ ਨੇ ਇਹਨੂੰ ਉੱਥੇ ਅਰੈਸਟ ਕਰ ਲਿਆ ਪਲੇਨ ਦੇ ਵਿੱਚ ਹੀ। ਉਹਨਾਂ ਨੂੰ ਇੱਦਾਂ ਲੱਗਿਆ ਵੀ ਕੋਈ ਐਂਟੀ ਸੋਸ਼ਲ ਐਲੀਮੈਂਟ ਆ, ਇਹ ਕੋਈ ਟੈਰਰਿਸਟ ਨਾ ਹੋਵੇ ਜਾਂ ਕੋਈ ਜਾਣ ਬੁੱਝ ਕੇ ਬਲਾਸਟ ਨਾ ਕਰਨਾ ਚਾਹੁੰਦਾ ਹੋਵੇ। ਉਸ ਮਸਲੇ 'ਚ ਉਹਨਾਂ ਨੇ ਪਲੇਨ ਨੂੰ ਉੱਥੇ ਰਸਤੇ ਦੇ ਵਿੱਚ ਹੀ ਇਜਾਜ਼ਤ ਲਈ ਵੀ ਇਹਨੂੰ ਦੁਬਈ ਉਤਾਰ ਦਈਏ ਤੇ ਦੁਬਈ ਇਹਨੂੰ ਉੱਥੇ ਪੁਲਿਸ ਦੇ ਹਵਾਲੇ ਕਰ ਦਈਏ। ਪਰ ਪਰਿਵਾਰ ਦੇ 4 ਮੈਂਬਰ ਪਿੱਛੇ ਨਾਲ ਉਹਨਾਂ ਦੀਆਂ ਕਿਵੇਂ ਕਰਕੇ ਇਹਨਾਂ ਨੇ ਮਿੰਨਤਾਂ ਤਰਲੇ ਕਰਕੇ ਉਹਨਾਂ ਨੂੰ ਕਨਵਿੰਸ ਕੀਤਾ, ਉਹਨਾਂ ਨੂੰ ਸਮਝਾਇਆ ਵੀ ਇਹ ਦਿਮਾਗੀ ਠੀਕ ਨਹੀਂ ਹੈਗਾ, ਵੀ ਤੁਸੀਂ ਐਂ ਨਾ ਕਰੋ, ਵੀ ਅਸੀਂ ਇਹਦੇ ਮਾਰੇ ਤਾਂ ਇੰਡੀਆ ਚੱਲੇ ਹਾਂ ਕੈਨੇਡਾ ਛੱਡ ਕੇ। ਚਲੋ ਮਹਾਰਾਜ ਦੀ ਕਿਰਪਾ ਹੋਈ, ਉਹ ਧੰਨਵਾਦ ਉਹਨਾਂ ਦਾ, ਉਹ ਮੰਨ ਗਏ। ਤੇ ਉਹਨਾਂ ਨੇ ਮੰਨ ਕੇ ਫਲਾਈਟ ਰਸਤੇ 'ਚ ਉਤਾਰਨ ਤੋਂ ਜਵਾਬ ਦੇਤਾ। ਪਹਿਲਾਂ ਹਾਲਾਂਕਿ ਉਹਨਾਂ ਨੇ ਪਰਮਿਸ਼ਨ ਲੈ ਲਈ ਸੀਗੀ ਦੁਬਈ ਉਤਰਨ ਦੀ, ਫਿਰ ਉਹ ਫਲਾਈਟ ਡਾਇਰੈਕਟ ਸੀ ਕੈਨੇਡਾ ਤੋਂ ਇੰਡੀਆ ਦੀ। ਫਿਰ ਇੱਥੇ ਦਿੱਲੀ ਏਅਰਪੋਰਟ 'ਤੇ ਆ ਕੇ ਇਹਨੂੰ ਉਤਰਦੇ ਸਾਰ ਪੁਲਿਸ ਨੇ ਅਰੈਸਟ ਕਰ ਲਿਆ। ਅਰੈਸਟ ਕਰਕੇ ਇਹਨੂੰ ਜੇਲ੍ਹ ਭੇਜਤਾ। ਇੱਕ ਤਾਂ ਪਹਿਲਾਂ ਹੀ ਪ੍ਰੋਬਲਮ ਸੀ, ਇੱਕ ਜੇਲ੍ਹ ਚਲਾ ਗਿਆ। ਉੱਥੇ ਜਾ ਕੇ ਹੋਰ ਉਹ ਇਹ ਤੋਂ ਪੁੱਛ ਗਿੱਛ ਕਰਨ ਲੱਗ ਗਏ, ਇੰਟਰੋਗੇਸ਼ਨ ਕਰਨ ਲੱਗ ਗਏ ਵੀ ਤੂੰ ਕੌਣ ਆ, ਕਿਉਂ ਕੀਤਾ, ਕੀ ਗੱਲ ਸੀ, ਕਿਵੇਂ ਸੀ।
ਤੇ ਕਿੰਨੇ ਦਿਨ ਰਹੇ ਥਾਣੇ ਇੱਥੇ ਦਿੱਲੀ ਫਿਰ?
ਥਾਣੇ ਅਸੀਂ 2 ਦਿਨ ਰਹੇ ਜੀ।
ਦਿੱਲੀ 2 ਦਿਨ ਰਿਹਾ ਵੀਰ ਜੇਲ੍ਹ 'ਚ। ਫਿਰ ਉੱਥੋਂ ਹੁਣ ਜ਼ਮਾਨਤ ਕਰਾ ਕੇ ਲੈ ਕੇ ਆਏ ਨੇ। ਉੱਥੇ ਉਹਨਾਂ ਨੇ ਪਰਚਾ ਦਰਜ ਕੀਤਾ ਜੁਲਾਈ ਦਾ, 24 ਜੁਲਾਈ ਕਿ ਨਹੀਂ, 16 ਜੁਲਾਈ ਦੀ ਤਰੀਕ ਪਈ ਆ।
16 ਜੁਲਾਈ। 16 ਜੁਲਾਈ ਨੂੰ।
16 ਜੁਲਾਈ ਨੂੰ ਉਹਨਾਂ ਨੇ ਸਾਬਤ ਕਰਨ ਜਾਣਾ ਵੀ ਇਹ ਵਾਕਿਆ ਹੀ ਸਾਈਕੈਟ੍ਰਿਕ ਪ੍ਰੋਬਲਮ ਦੇ ਵਿੱਚ ਘਿਰਿਆ ਹੋਇਆ ਵਾ। ਮਾਣੂਕੇ ਪਿੰਡ ਆ ਵੀਰ ਦਾ। ਤੇ ਅੱਜ ਇਹ ਸਾਡੇ ਸੁਪਨਿਆਂ ਦੇ ਘਰ ਲੈ ਕੇ ਆਏ ਨੇ ਰਾਜੇ ਵੀਰ ਹੁਣੀ। ਸਾਨੂੰ ਅੱਜ ਸਵੇਰ ਤੋਂ ਹੀ, ਪਹਿਲਾਂ ਤਾਂ ਸਵੇਰੇ ਵੀਡੀਓ ਆਈ, ਮਨਿੰਦਰ ਵੀਰ ਦੀ ਸਿਸਟਰ ਨੇ ਭੇਜੀ ਵੀਡੀਓ ਕਿ ਕੱਪੜੇ ਲਾਏ ਹੋਏ ਸੀ, ਇਕੱਲਾ ਕੱਛਾ ਪਾਇਆ ਸੀ, ਕੋਠੇ ਦੇ ਉੱਤੇ ਚੜ੍ਹਿਆ ਫਿਰਦਾ, ਕਿਉਂਕਿ ਇੱਕ ਤਾਂ ਸਰੀਰ ਬੜਾ ਤਕੜਾ, ਉੱਪਰੋਂ ਅਗਰੈਸਿਵ ਇੰਨਾ ਜ਼ਿਆਦਾ ਹੋ ਜਾਂਦਾ, ਕੰਟਰੋਲ ਤੋਂ ਬਾਹਰ ਹੋ ਜਾਂਦਾ, ਆਪਦੇ ਆਪ ਤੋਂ ਵੀ ਬਾਹਰ ਹੋ ਜਾਂਦਾ ਮਨਿੰਦਰਪਾਲ। ਫਿਰ ਰਾਜੇ ਵੀਰ ਉਹਨਾਂ ਦਾ ਫੋਨ ਆਇਆ, ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡੋਂ ਨੌਜਵਾਨ ਆ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਆ। ਤਾਂ ਅਸੀਂ ਵੀਰ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਥੇ ਲੈ ਕੇ ਆ ਜਾਓ, ਵੀ ਉਸ ਤੋਂ ਪਹਿਲਾਂ ਕੋਈ ਜ਼ਿਆਦਾ ਨੁਕਸਾਨ ਹੋਵੇ, ਵਾਹਿਗੁਰੂ ਕਿਰਪਾ ਕਰਨ, ਆਪਾਂ ਘੱਟੋ ਘੱਟ ਕੋਈ ਟ੍ਰੀਟਮੈਂਟ ਤਾਂ ਸ਼ੁਰੂ ਕਰੀਏ। ਤੇ ਹੁਣ ਮਨਿੰਦਰਪਾਲ ਨੂੰ ਇੱਥੇ ਅਸੀਂ ਸੁਪਨਿਆਂ ਦੇ ਘਰ ਐਡਮਿਟ ਕਰਕੇ ਇਹਦਾ ਟ੍ਰੀਟਮੈਂਟ ਸ਼ੁਰੂ ਕਰਨ ਲੱਗੇ। ਅਰਦਾਸ ਕਰੇ, ਕਿਉਂਕਿ ਮਨਿੰਦਰਪਾਲ ਨੂੰ ਦਵਾਈਆਂ ਨਾਲੋਂ ਦੁਆਵਾਂ ਦੀ ਲੋੜ ਆ ਜ਼ਿਆਦਾ। ਜਨ ਕੀ ਅਰਦਾਸ ਬਿਰਥੀ ਨਾ ਜਾਵੇ, ਅਰਦਾਸ ਕਰਿਓ ਮਨਿੰਦਰਪਾਲ ਠੀਕ ਹੋ ਜਾਵੇ। ਬਾਪੂ ਖੜਾ ਵਿਚਾਰਾ ਸਾਰਾ ਕੁਝ ਦਾਅ ਤੇ ਲਾ ਕੇ ਆਪਣੇ ਬੇਟੇ ਨੂੰ, ਆਪਣੇ ਪਰਿਵਾਰ ਨੂੰ ਕੈਨੇਡਾ ਪਹੁੰਚਿਆ ਸੀ ਬਾਈ, ਵਿਜ਼ਟਰ ਵੀਜ਼ੇ ਤੇ ਗਏ ਸੀ, ਸਾਰਿਆਂ ਨੂੰ ਵਾਪਸ ਆਉਣਾ ਪੈ ਗਿਆ। ਹੁਣ ਇਸ ਟਾਈਮ ਘਰ ਦੇ ਹਾਲਾਤ ਐਸੇ ਆ ਵੀ ਬਿਆਨ ਨਹੀਂ ਕਰ ਸਕਦੇ, ਬਸ ਹੱਥ ਕੱਢ ਕੇ ਮੰਗ ਨਹੀਂ ਸਕਦੇ। ਬਾਕੀ ਤੁਸੀਂ ਸਮਝ ਸਕਦੇ ਹੋ ਵੀ ਇੱਕ ਤਾਂ ਪੁੱਤ ਇਸ ਕੰਡੀਸ਼ਨ ਚਲਾ ਗਿਆ, ਇੱਕ ਘਰ ਦੇ ਹਾਲਾਤ ਸਾਰੇ ਡਾਵਾਂਡੋਲ ਹੋ ਗਏ ਆ। ਉੱਪਰੋਂ ਮਨਿੰਦਰਪਾਲ ਦੀ ਮੈਰਿਜ ਹੋਈ ਹੋਈ ਆ, ਵਾਈਫ ਪ੍ਰੈਗਨੈਂਟ ਆ, ਘਰ ਦੇ ਵਿੱਚ ਖੁਸ਼ੀਆਂ ਵੀ ਆਉਣ ਵਾਲੀਆਂ। ਬਸ ਅਰਦਾਸ ਕਰਿਓ ਮਨਿੰਦਰਪਾਲ ਜਲਦੀ ਠੀਕ ਹੋ ਕੇ ਆਪਣੀ ਫੈਮਿਲੀ ਦੀ ਜ਼ਿੰਮੇਵਾਰੀ ਚੱਕ ਸਕੇ, ਆਪਣੇ ਇਸ ਤਕਲੀਫ ਦੇ ਵਿੱਚੋਂ ਨਿਕਲ ਸਕੇ। ਤੁਹਾਡੀਆਂ ਦੁਆਵਾਂ, ਅਰਦਾਸਾਂ ਤੇ ਅਸੀਸਾਂ ਨੇ ਠੀਕ ਕਰਨਾ। ਬਾਕੀ ਧੰਨਵਾਦ ਆ ਰਾਜੇ ਵੀਰ ਉਹਨਾਂ ਦਾ, ਵੀਰਾ ਸਨੀ ਆ, ਇੱਕ ਬਾਈ ਚਾਚਾ ਜੀ ਨੇ, ਇੱਕ ਇਹਨਾਂ ਦੇ ਫਾਦਰ ਸਾਹਿਬ ਨਾਲ ਆਏ ਨੇ। ਇਹਨਾਂ ਦਾ ਕੀਤਾ ਉਪਰਾਲਾ ਸਫਲ ਹੋਵੇ।